ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਮਲਜੀਤ ਕੌਰ ਹਾਜ਼ਰ ਇੱਕ ਹੋਰ ਨਵੀਂ ਵੀਡੀਓ ਲੈ ਕੇ। ਅੱਜ ਦੀ ਵੀਡੀਓ ਮੇਰੀ ਬਾੜੀ ਦੇ ਨਾਲ ਮਤਲਬ ਸੰਬੰਧਿਤ ਹੈ, ਮਤਲਬ ਸਬਜ਼ੀਆਂ ਦੇ ਨਾਲ ਵੀ ਕਿਵੇਂ ਆਪਾਂ ਔਰਗੈਨਿਕ ਤਰੀਕੇ ਨਾਲ ਆਪਣੇ ਘਰ ਸਬਜ਼ੀਆਂ ਲਾ ਸਕਦੇ ਹਾਂ। ਪਹਿਲਾਂ ਤੁਸੀਂ ਸਾਡੀ ਬਾੜੀ ਦੇਖ ਸਕਦੇ ਹੋ ਕਿ ਅਸੀਂ ਇੱਥੇ ਕੀ ਕੀ ਲਾਇਆ ਹੋਇਆ ਸਬਜ਼ੀਆਂ। ਆ ਮੇਥੀ ਵਗੈਰਾ ਲਾਈ ਹੋਈ ਹੈ, ਗਾਜਰਾਂ ਲਾਈਆਂ ਹੋਈਆਂ ਨੇ ਅਤੇ ਸ਼ਲਗਮਾਂ ਵਗੈਰਾ, ਮਤਲਬ ਹਰ ਪ੍ਰਕਾਰ ਦੀ ਇੱਥੇ ਸਬਜ਼ੀ ਲਾਈ ਹੋਈ ਹੈ ਅਸੀਂ। ਟਮਾਟਰ ਸਭ ਕੁਛ ਲਾਇਆ ਹੋਇਆ, ਪਾਲਕ, ਮੇਥੇ, ਸਾਗ, ਗੋਭੀ। ਅਤੇ ਤੁਸੀਂ ਦੇਖ ਸਕਦੇ ਹੋ ਜਿੱਦਾਂ ਹੁਣ ਸ਼ਲਗਮਾਂ ਲੱਗੀਆਂ ਹੋਈਆਂ ਨੇ, ਬਿਲਕੁਲ ਔਰਗੈਨਿਕ ਪਿਓਰ ਤਰੀਕੇ ਨਾਲ ਨੇ। ਇਹਨਾਂ ਵਿੱਚ ਕੋਈ ਵੀ ਕੈਮੀਕਲਸ ਨਹੀਂ ਅਸੀਂ ਯੂਜ਼ ਕਰਦੇ ਹੈਗੇ। ਆਹ ਤੁਸੀਂ ਦੇਖ ਸਕਦੇ ਸਾਡਾ ਲਸਣ ਲਾਇਆ ਹੋਇਆ ਇੱਧਰ ਇੱਧਰ ਪਾਲਕ, ਮੇਥੇ, ਉਹ ਨਿੰਬੂ ਦਾ ਨਿੰਬੂ ਖੜ੍ਹਾ, ਬਹੁਤ ਸਾਰੇ ਨਿੰਬੂ ਲੱਗੇ ਹੋਏ ਨੇ ਸਾਡੇ। ਅਸੀਂ ਅੰਬ ਦਾ ਲਾਇਆ ਸੀਗਾ ਨਰਸਰੀ 'ਚੋਂ ਲਿਆ ਕੇ। ਅਤੇ ਮਤਲਬ ਇਹ ਬਿਲਕੁਲ ਔਰਗੈਨਿਕ ਤਰੀਕੇ ਨਾਲ ਸਾਡੇ ਬੀਜੀਆਂ ਗਈਆਂ ਨੇ, ਇਸ ਵਿੱਚ ਕੋਈ ਕੈਮੀਕਲਸ ਅਸੀਂ ਯੂਜ਼ ਨਹੀਂ ਕਰਦੇ ਹੈਗੇ। ਅਤੇ ਆਹ ਮੈਂ ਆਪਣੇ ਅੰਦਰ ਗਮਲਿਆਂ ਵਿੱਚ ਵੀ ਧਨੀਆ ਲਾਇਆ ਸੀ, ਇਹ ਵੀ ਮੇਰਾ ਔਰਗੈਨਿਕ ਤਰੀਕੇ ਨਾਲ ਹੈ। ਮੈਂ ਬਸ ਬੀਜ ਸਿੱਟਤੇ ਸੀਗੇ ਅਤੇ ਬੀਜ ਸਿੱਟਣ ਤੋਂ ਬਾਅਦ ਇਹ ਧਨੀਆ ਜਦੋਂ ਮੌਸਮ ਹੋਈ ਇਸ ਦੀ, ਧਨੀਆ ਆਪਣੇ ਆਪ ਉੱਗ ਖੜ੍ਹਿਆ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਉੱਗਿਆ ਹੋਇਆ। ਅਤੇ ਅਸੀਂ ਕੋਈ ਵੀ ਕੈਮੀਕਲਸ ਨਹੀਂ ਯੂਜ਼ ਕਰਦੇ ਹੈਗੇ। ਅਸੀਂ ਵੱਧ ਤੋਂ ਵੱਧ ਮੈਂ ਇਹਨਾਂ ਵਿੱਚ ਜਾਂ ਤਾਂ ਚੁੱਲ੍ਹੇ ਦੀ ਸਵਾਹ ਪਾਉਣੀ ਹੈ ਜਾਂ ਆਪਾਂ ਜਿਹੜਾ ਗੋਹਾ ਹੁੰਦਾ ਹੈ, ਮਤਲਬ ਮੱਝਾਂ ਦਾ ਕਰਿਆ ਹੋਇਆ, ਉਹ ਪਾਉਣੀ ਹੁੰਦੀ ਹੈ। ਉਹ ਕਈ ਵਾਰੀ ਸਾਲ 'ਚ ਛੇ ਮਹੀਨੇ ਮਗਰੋਂ ਤੁਸੀਂ ਪਾ ਸਕਦੇ ਹੋ ਵੀ ਥੋੜ੍ਹਾ ਬਹੁਤ, ਕੋਈ ਜ਼ਿਆਦਾ ਨਹੀਂ। ਆਹ ਮੇਰਾ ਦੁਪਹਿਰ ਖਿੜੀ ਦਾ ਸੀਗਾ ਜੋ ਕਿ ਹੁਣ ਸਰਦ ਰੁੱਤ ਵਿੱਚ ਆ ਕੇ ਮੁਰਝਾ ਗਿਆ ਸੀਗਾ। ਆਹ ਤੁਸੀਂ ਦੇਖ ਸਕਦੇ ਹੋ ਲਸਣ ਸਾਰਾ ਕੁਛ ਇੱਥੇ ਲਗਾਇਆ ਹੋਇਆ, ਉਹ ਗੋਭੀ ਲੱਗੀ ਹੋਈ ਹੈ, ਆਲੂ ਲੱਗੇ ਹੋਏ ਨੇ। ਅਤੇ ਹੁਣ ਜਿਹੜੇ ਆਹ ਮੈਂ ਤੁਹਾਨੂੰ ਅੱਗੇ ਦਿਖਾ ਰਹੀ ਹਾਂ, ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਵਧੀਆ ਮਤਲਬ ਲੱਗੀ ਹੋਈ ਹੈ ਪਾਲਕ, ਮੇਥੇ। ਆਹ ਦੇਖੋ ਸਾਡੇ ਕਿੰਨੇ ਸੰਘਣੇ ਮੇਥੇ ਨੇ। ਪਾਲਕ ਦੇਖ ਸਕਦੇ ਹੋ ਤੁਸੀਂ ਕਿੰਨੀ ਸੋਹਣੀ ਹੈ, ਵਿੱਚੇ ਸਰ੍ਹੋਂ ਹੈ। ਆਹ ਇੱਧਰ ਧਨੀਆ, ਹਾਂ ਐਲੋਵੇਰਾ ਲਗਾਇਆ ਹੋਇਆ, ਕਰੇਲੇ ਦੀ ਉਹ ਸੀਗੀ ਬੇਲ ਜੋ ਕਿ ਹੁਣ ਸੁੱਕ ਗਈ ਹੈ। ਦੇਖੋ ਹਰ ਇੱਕ ਚੀਜ਼ ਮੌਸਮ ਅਨੁਸਾਰ ਹੁੰਦੀ ਹੈ। ਦੇਖੋ ਕਿੰਨੇ ਨਿੰਬੂ ਲੱਗੇ ਹੋਏ ਨੇ। ਕਦੇ ਵੀ ਅਸੀਂ ਇਹਨਾਂ ਵਿੱਚ ਕੋਈ ਦਵਾਈ ਨਹੀਂ ਪਾਈ, ਕੋਈ ਕੈਮੀਕਲਸ ਨਹੀਂ ਪਾਇਆ ਹੈਗਾ। ਸਿਰਫ ਅਸੀਂ ਚੁੱਲ੍ਹੇ ਦੀ ਸਵਾਹ ਜਾਂ ਮਤਲਬ ਗੋ ਗੋਹਾ ਹੁੰਦਾ ਉਹ ਪਾਉਂਦੇ ਹਾਂ, ਹੋਰ ਕੁਛ ਨਹੀਂ ਪਾਉਂਦੇ ਹੈਗੇ। ਸਾਡੀ ਇੱਕ ਮਿੱਟੀ ਹੈ, ਮਿੱਟੀ ਜੋ ਅਸੀਂ ਮਤਲਬ ਆਪਣੇ ਨੇੜਲੇ ਪਿੰਡ ਤੋਂ ਹੀ ਲਈ ਸੀਗੀ। ਬਤਾਊਆਂ ਦਾ ਬੂਟਾ ਜਿੱਥੇ ਬਤਾਊਂ ਲੱਗਦੇ ਨੇ, ਬਹੁਤ ਮਤਲਬ ਐਨ ਪੂਰੇ ਵਧੀਆ ਲੱਗਦੇ ਨੇ, ਇਹਨੂੰ ਫੁੱਲ ਬਹੁਤ ਆਉਂਦਾ। ਅਤੇ ਮੈਂ ਆਲਰੇਡੀ ਕਈ ਵਾਰੀ ਸਬਜ਼ੀ ਬਣਾ ਚੁੱਕੀ ਹਾਂ ਇਹਨਾਂ ਦੀ। ਇਹ ਵੀਡੀਓ ਬਣਾਉਣ ਨੂੰ ਮੈਨੂੰ ਲਗਭਗ ਦਸ ਪੰਦਰਾਂ ਦਿਨ ਲੱਗ ਚੁੱਕੇ, ਇਸ ਤੋਂ ਵੀ ਵੱਧ। ਪਹਿਲਾਂ ਮੈਂ ਵੀਡੀਓ ਬਣਾ ਬਣਾ ਕੇ ਸ਼ੂਟ ਕਰਕੇ ਲੈ ਕੇ ਆਉਂਦੀ ਸੀਗੀ, ਉਸ ਤੋਂ ਬਾਅਦ ਐਡਿਟ ਕਰਨ ਵਿੱਚ ਮੇਰਾ ਬਹੁਤ ਟਾਈਮ ਲੱਗ ਜਾਂਦਾ ਸੀਗਾ। ਸੋ ਪਲੀਜ਼ ਮੇਰੀ ਇਸ ਵੀਡੀਓ ਨੂੰ ਜ਼ਰੂਰ ਦੇਖ ਲਿਓ, ਇਸ ਵਿੱਚ ਜਾਣਕਾਰੀ ਦਿੱਤੀ ਗਈ ਹੈ। ਆਹ ਦੇਖੋ ਤੁਸੀਂ ਲਸਣ ਲਗਾਇਆ ਹੋਇਆ ਸਾਡਾ। ਜਦੋਂ ਇਸ ਨੂੰ ਲਾਉਣ ਦੀ ਵੀ ਮੈਂ ਵੀਡੀਓ ਪਾਈ ਹੋਈ ਹੈ ਪਹਿਲਾਂ, ਅਤੇ ਜਦੋਂ ਅਸੀਂ ਅਸੀਂ ਇਸ ਨੂੰ ਪੱਟਾਂਗੇ ਤਾਂ ਉਦੋਂ ਵੀ ਵੀਡੀਓ ਪਾਉਂਗੀ ਮੈਂ ਇਸ ਦੀ ਬਣਾ ਕੇ, ਤੁਹਾਨੂੰ ਦਿਖਾਵਾਂਗੀ ਕਿ ਲਸਣ ਸਾਡਾ ਕਿੰਨਾ ਵਧੀਆ ਹੋਇਆ।
ਅਸੀਂ ਵੱਧ ਤੋਂ ਵੱਧ ਇਸ ਵਿੱਚ ਚੁੱਲ੍ਹੇ ਦੀ ਸੁਆਹ ਹੀ ਸਿੱਟਦੇ ਹਾਂ। ਆਹ ਦੇਖੋ, ਸਾਡੇ ਵੱਟ 'ਤੇ ਸ਼ਲਗਮਾਂ ਬੀਜੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ ਸ਼ਲਗਮਾਂ ਕਿੰਨੀਆਂ ਸੋਹਣੀਆਂ ਨੇ। ਅਸੀਂ ਜਿੰਨੇ ਵੀ ਆਹ ਚੀਕੂ ਦਾ ਬੂਟਾ ਸਾਡਾ, ਅਸੀਂ ਜਿੰਨੇ ਵੀ ਸ਼ਲਗਮਾਂ ਦੇ ਬੀਜ ਲਾਏ ਸੀਗੇ, ਸਾਡੇ ਸ਼ਲਗਮਾਂ ਦੇ ਬੀਜ ਇੰਨੇ ਜ਼ਿਆਦਾ ਵਧੀਆ ਸੀ ਕਿ ਕੋਈ ਵੀ ਬੀਜ ਸਾਡਾ ਬੇਕਾਰ ਨਹੀਂ ਗਿਆ ਹੈਗਾ, ਸਾਰੇ ਦੇ ਸਾਰੇ ਹੋਏ ਨੇ। ਬਥਾਊਆਂ ਦਾ ਬੂਟਾ ਇੱਕ ਹੋਰ ਲਾਇਆ ਹੋਇਆ ਸੀਗਾ, ਇਹ ਹੁਣੇ ਲਾਇਆ ਸੀ ਥੋੜ੍ਹਾ ਟਾਈਮ ਪਹਿਲਾਂ। ਆਹ ਦੇਖੋ, ਸਾਡੇ ਟਮਾਟਰਾਂ ਦੇ ਮੈਂ ਕਹਿੰਦੀ ਹਾਂ ਦਸ ਪੰਦਰਾਂ ਬੂਟੇ ਲਗਾਏ ਹੋਣੇ ਆ। ਦੇਖੋ ਅਸੀਂ ਕਿੰਨਾ ਫਲ ਆਇਆ ਹੋਇਆ, ਬਹੁਤ ਜ਼ਿਆਦਾ। ਇਹਨਾਂ ਦੀ ਮੈਂ ਟਮਾਟਰਾਂ ਦੀ ਇੱਕ ਅਲੱਗ ਵੀਡੀਓ ਬਣਾ ਕੇ ਪਾਉਂਗੀ। ਹੁਣ ਤਾਂ ਸਾਡੇ ਪੱਕਣ ਲੱਗ ਗਏ ਅਤੇ ਆਹ ਬਹੁਤ ਜ਼ਿਆਦਾ ਫਲ ਆਇਆ ਹੋਇਆ, ਬਹੁਤ ਮਤਲਬ ਟਮਾਟਰ ਲੱਗੇ ਹੋਏ ਨੇ। ਆਹ ਸਾਡੇ ਗਾਜਰਾਂ ਲਾਈਆਂ ਹੋਈਆਂ ਨੇ ਇੱਧਰ। ਆਹ ਦੇਖੋ, ਇਹ ਤਾਂ ਹੁਣ ਬਹੁਤ ਵੱਡੇ ਵੱਡੇ ਹੋ ਚੁੱਕੇ। ਪਹਿਲਾਂ ਦੀ ਵੀਡੀਓ ਹੈ ਥੋੜ੍ਹੀ ਜਿਹੀ, ਮੈਨੂੰ ਬਣਾਉਣ ਵਿੱਚ ਟਾਈਮ ਕਾਫੀ ਲੱਗ ਗਿਆ ਨਾ। ਇਹ ਬਿਲਕੁਲ ਸਾਡੇ ਔਰਗੈਨਿਕ ਤਰੀਕੇ ਨਾਲ, ਇਸ ਵਿੱਚ ਕੁਛ ਵੀ ਕਦੇ ਵੀ ਅਸੀਂ ਕੋਈ ਦਵਾਈ ਨਹੀਂ ਛਿੜਕੀ ਹੈਗੀ ਅਤੇ ਤੁਸੀਂ ਰਿਜ਼ਲਟ ਦੇਖ ਸਕਦੇ ਹੋ ਸਾਡਾ। ਬਸ ਆਹ ਦੇਖੋ, ਚੁੱਲ੍ਹੇ ਦੀ ਸੁਆਹ ਪਾਈ ਹੋਈ, ਇਹ ਮੈਂ ਚੁੱਲ੍ਹੇ ਦੀ ਸੁਆਹ ਪਾਈ ਹੋਈ ਸੀਗੀ ਅੱਜ। ਆਹ ਦੇਖੋ ਟਮਾਟਰ ਕਿੰਨੇ ਲੱਗ ਰਹੇ ਨੇ। ਹਾਂ, ਇਸ ਵਿੱਚ ਤੁਹਾਨੂੰ ਮੈਂ ਇੱਕ ਹੋਰ ਤਰੀਕਾ ਦੱਸੂੰਗੀ ਕਿ ਜਿਹੜੀ ਆਪਣੀ ਘਰ ਦੀ ਮਤਲਬ ਪਿਆਜ਼ ਵਗੈਰਾ, ਆਲੂ ਵਗੈਰਾ ਛਿਲਦੇ, ਕੋਈ ਵੀ ਸਬਜ਼ੀ ਵਗੈਰਾ ਛਿਲਦੇ ਆ ਨਾ, ਤਾਂ ਉਸਦੀ ਜੋ ਮਤਲਬ ਗਾਰਬੇਜ ਹੋ ਜਾਂਦਾ, ਮਤਲਬ ਜੋ ਛਿਲਕੇ ਹੋ ਜਾਂਦੇ ਨੇ, ਉਹਨਾਂ ਨੂੰ ਆਪਾਂ ਯੂਜ਼ ਕਰ ਸਕਦੇ ਹਾਂ। ਉਹ ਤੁਹਾਨੂੰ ਮੈਂ ਅੱਗੇ ਤਰੀਕਾ ਦੱਸਦੀ ਹਾਂ ਵੀਡੀਓ ਵਿੱਚ, ਇਸ ਲਈ ਵੀਡੀਓ ਨੂੰ ਪੂਰਾ ਦੇਖਿਓ। ਦੇਖੋ ਕਿੰਨੇ ਜ਼ਿਆਦਾ ਟਮਾਟਰ ਲੱਗੇ ਹੋਏ ਨੇ, ਹੁਣ ਤਾਂ ਹੋਰ ਵੀ ਬਹੁਤ ਜ਼ਿਆਦਾ ਫਲ ਲੱਗ ਚੁੱਕਿਆ। ਇਹ ਹੁਣ ਅਸੀਂ ਅੱਗੇ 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 ਬੰਨੀਆਂ ਹੋਈਆਂ ਨੇ ਵੀ ਬੇਲਾਂ ਨੇ ਥੱਲੇ ਗਿਰਦੀਆਂ ਨੇ ਨਾ ਟਮਾਟਰਾਂ ਦੇ ਵਜਨ ਨਾਲ। ਆਹ ਅਸੀਂ ਪਾਲਕ ਅੱਧੀ ਵੱਢ ਚੁੱਕੇ, ਮੈਂ ਬਹੁਤ ਵਾਰ ਬਣਾ ਚੁੱਕੀ। ਅਤੇ ਪਾਲਕ ਦਾ ਜਿੰਨੀ ਜ਼ਿਆਦਾ ਵੱਢੂਗੇ ਉਨੀ ਜ਼ਿਆਦਾ ਹੀ ਮਤਲਬ ਉਹਦੀ ਗਰੋਥ ਵਧੀਆ ਹੁੰਦੀ ਆ। ਅਤੇ ਆਹ ਮੇਥੇ ਲਗਾਏ ਹੋਏ ਨੇ, ਦੇਖੋ ਮੇਥਿਆਂ ਵਿੱਚ ਵੀ ਮੇਰੀ ਸੁਆਹ ਸਿੱਟੀ ਹੋਈ ਆ। ਆਹ ਆਪਣੀ ਕਸੂਰੀ ਮੇਥੀ ਹੈ ਜੋ ਕਿ ਸੁਕਾ ਮਤਲਬ ਟਾਈਮ ਦੇ ਬਾਅਦ ਜਦੋਂ ਇਹਦਾ ਟਾਈਮ ਚਲੇ ਜਾਣਾ, ਫਿਰ ਮੈਂ ਸੁਕਾ ਕੇ ਰੱਖ ਲੈਣੀ ਹੈ ਇਹ। ਇੱਧਰ ਸਾਡੇ ਆਲੂਆਂ ਦੇ ਬੂਟੇ ਲਗਾਏ ਹੋਏ ਨੇ, ਤੁਸੀਂ ਦੇਖ ਸਕਦੇ ਹੋ, ਹੈਗੀਆਂ ਨੇ ਸੱਤ ਅੱਠ ਵੱਟਾਂ। ਦੇਖੋ ਮੇਰੀ ਸੁਆਹ ਸੁਆਹ ਸਿੱਟੀ ਹੋਈ ਹੈ ਇਹਨਾਂ ਵਿੱਚ। ਸੁਆਹ ਨਾਲ ਇਹ ਹੋ ਜਾਂਦਾ ਨਾ ਤਾਂ ਕੋਈ ਇਹਨਾਂ ਨੂੰ ਮਤਲਬ ਇਹਨਾਂ ਦੇ ਪ੍ਰੋਟੀਨ ਵਿਟਾਮਿਨ ਜੋ ਇਹਨਾਂ ਨੂੰ ਜ਼ਰੂਰਤ ਹੁੰਦੀ ਹੈ, ਪੋਟਾਸ਼ੀਅਮ ਵਗੈਰਾ ਦੀ, ਉਹ ਇਹਨਾਂ ਨੂੰ ਸਾਰਾ ਮਿਲਦਾ ਰਹਿੰਦਾ। ਅਤੇ ਤੁਸੀਂ ਇੱਕ ਹੋਰ ਕੰਮ ਜ਼ਰੂਰੀ ਕਰਨਾ ਹੁੰਦਾ ਕਿ ਜਿਹੜਾ ਘਾਹ ਫੂਸ ਵਾਧੂ ਹੁੰਦਾ ਉਹ ਹੋਣ ਨਹੀਂ ਦੇਣਾ ਹੈਗਾ, ਉਹ ਨਾਲ ਦੀ ਨਾਲ ਪੱਟੀ ਜਾਣਾ। ਇਹ ਵੀ ਇਹਨਾਂ ਦੀ ਗਰੋਥ ਰੋਕਣ ਵਿੱਚ ਬਹੁਤ ਬੜਾ ਇਹਨਾਂ ਦਾ ਹੱਥ ਹੁੰਦਾ। ਆਹ ਸਾਡਾ ਕਿੰਨੂ ਹੈ ਜੋ ਕਿ ਹੁਣ ਮੌਸਮ ਦੇ ਮਤਲਬ ਹੁਣ ਇਹ ਸੁੱਕ ਚੁੱਕਿਆ, ਹੁਣ ਅੱਗੇ ਗਰਮੀਆਂ ਵਿੱਚ ਸਟਾਰਟ ਹੋਣਗੇ ਇਹਦੇ ਵਿੱਚ ਕਿੰਨੂ ਲੱਗਣੇ। ਅਤੇ ਇੱਧਰ ਸਾਡੇ ਮਿਰਚਾਂ ਦੇ ਬੂਟੇ ਲਗਾਏ ਹੋਏ ਨੇ, ਆਹ ਦੇਖੋ। ਹਾਲੇ ਇਹਨਾਂ ਦੀ ਗੁੱਡ ਗੜਾਈ ਕਰਨੀ ਰਹਿੰਦੀ ਹੈ। ਦੇਖੋ ਕਿੰਨੇ ਬੂਟੇ ਹੋਏ ਪਏ ਨੇ, ਘਾਹ ਫੂਸ ਕਿੰਨਾ ਹੋਇਆ ਹੋਇਆ।
ਆਹ ਪਹਿਲਾਂ ਦੇ ਸਾਡੇ ਮਿਰਚਾਂ ਦਾ ਬੂਟਾ ਹੈ, ਇਹਨੇ ਜਦੋਂ ਹੁਣ ਇਹਦਾ ਮੌਸਮ ਆਉਣੀ ਆ, ਹੁਣ ਗਰਮੀ ਜਿਹੀ ਆਉਣੀ, ਇਹਨਾਂ ਨੇ ਖੁਦ ਬਖੁਦ ਹਰਾ ਹੋ ਜਾਣਾ। ਫਿਰ ਮੈਂ ਤੁਹਾਨੂੰ ਇਹਨਾਂ ਦੀ ਇਹਦੀ ਵੀ ਵੀਡੀਓ ਬਣਾ ਕੇ ਪਾਉਂਗੀ ਇੱਕ। ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਆਪਣੀ ਗੋਭੀ ਲੱਗੀ ਹੋਈ। ਕਦੇ ਵੀ ਕੋਈ ਸਪਰੇਅ ਨਹੀਂ ਕੀਤੀ ਗਈ। ਦੇਖੋ ਗੋਭੀ ਦੇ ਇੱਧਰ ਬਰੋਕਲੀ ਲਾਈ ਹੋਈ ਸੀਗੀ, ਇੱਕ ਦੋ ਬੂਟੇ ਉਹ ਸਾਡੇ ਕੁੱਤਿਆਂ ਨੇ ਖਰਾਬ ਕਰਤੇ। ਵਿੱਚੇ ਗੋਭੀ ਲਗਾਈ ਹੋਈ, ਵਿੱਚੇ ਮੂਲੀਆਂ ਲਾਈਆਂ ਹੋਈਆਂ ਸੀਗੀਆਂ। ਆਹ ਦੇਖੋ ਵਿੱਚੇ ਮੂਲੀਆਂ ਹੋਈਆਂ ਹੋਈਆਂ ਨੇ, ਹਲੇ ਹੋ ਰਹੀਆਂ ਨੇ, ਇਹਨਾਂ ਦੀ ਗਰੋਥ ਹੋ ਰਹੀ ਸੀਗੀ। ਕੁਛ ਕੁ ਗੋਭੀ ਲੱਗੀ ਹੋਈ ਹੈ ਅਤੇ ਕੁਛ ਕੁ ਹਲੇ ਫੁੱਲ ਆਉਣੇ ਬਾਕੀ ਨੇ। ਆਹ ਦੇਖੋ ਬਿਲਕੁਲ ਔਰਗੈਨਿਕ ਤਰੀਕੇ ਨਾਲ, ਦੇਖੋ ਕੋਈ ਕੈਮੀਕਲਸ, ਕੋਈ ਦਵਾਈ ਨਹੀਂ ਛਿੜਕਾਅ ਕਰਿਆ ਹੋਇਆ। ਦੇਖੋ ਕਿੱਡਾ ਬੜਾ ਫੁੱਲ ਹੈ। ਹਾਂ ਦੇਖੋ ਲਗਭਗ ਸਾਰੇ ਫੁੱਲ ਖਿੜ ਚੁੱਕੇ ਨੇ, ਕੋਈ ਉਹ ਰਹਿੰਦਾ ਹੁਣ ਇਹਨਾਂ ਦਾ ਫੁੱਲ ਬਾਕੀ। ਅਤੇ ਆਹ ਸਾਡੀਆਂ ਇੱਧਰ ਮੂਲੀਆਂ ਲੱਗੀਆਂ ਹੋਈਆਂ ਨੇ। ਆਹ ਜਿਹੜੇ ਮੈਂ ਗੋਭੀ ਮਤਲਬ ਬਣਾ ਚੁੱਕੀ ਹਾਂ ਮੈਂ ਜੜ੍ਹ ਤੋਂ ਪੱਟਤਾ ਕਿ ਚਲੋ ਇੱਥੇ ਜਗ੍ਹਾ ਬਚੂਗੀ ਔਰ ਹੋਰ ਕੁਛ ਲਗਾਇਆ ਜਾ ਸਕੂਗਾ। ਆਹ ਦੇਖੋ ਮੂਲੀਆਂ ਹੋਈਆਂ ਹੋਈਆਂ ਨੇ। ਹੁਣ ਗੋਭੀ ਮੈਂ ਚਾਰ ਪੰਜ ਵਾਰੀ ਬਣਾ ਵੀ ਚੁੱਕੀ ਆ। ਦੇਖੋ ਕਿੰਨੇ ਸੋਹਣੇ ਫੁੱਲ ਨੇ। ਦੇਖੋ ਜੀ ਬਿਲਕੁਲ ਪਿਓਰ ਮਿੱਟੀ ਹੈ, ਕੋਈ ਇਹਦੇ ਵਿੱਚ ਅਸੀਂ ਕੁਛ ਨਹੀਂ ਰਲਾਇਆ ਹੋਇਆ ਹੈਗਾ, ਸਿਰਫ ਸਵਾਹ ਔਰ ਗੋਹੇ ਦੀ ਖਾਦ ਤੋਂ ਬਿਨਾਂ ਕੋਈ ਕੈਮੀਕਲਸ ਨਹੀਂ ਅਸੀਂ ਯੂਜ਼ ਕਰਦੇ ਹੈਗੇ। ਬਸ ਇਹ ਹੋ ਜਾਂਦਾ ਕਿ ਥੋੜ੍ਹਾ ਜਿਹਾ ਜਦੋਂ ਟਾਈਮ ਪੈ ਜਾਂਦਾ, ਆਹ ਗੁੱਡ ਗੁਡਾਈ ਨਹੀਂ ਹੁੰਦੀ ਹੈਗੀ, ਤਾਂ ਥੋੜ੍ਹਾ ਜਿਹੀ ਇਹਨਾਂ ਦੀ ਗਰੋਥ ਰੁਕ ਜਾਂਦੀ ਹੈ ਜਾਂ ਕੀਟ ਪਤੰਗੇ ਖਰਾਬ ਕਰ ਦਿੰਦੇ ਨੇ। ਕੀਟ ਪਤੰਗਿਆਂ ਤੋਂ ਇੱਕ ਬੈਸਟ ਤਰੀਕਾ ਇਹ ਹੈ ਕਿ ਤੁਸੀਂ ਯੈਲੋ ਕਲਰ ਦਾ ਇੱਕ ਔਨਲਾਈਨ ਪ੍ਰੋਡਕਟ ਮਿਲਦਾ, ਉਹ ਤੁਸੀਂ ਆਪਣੇ ਮਤਲਬ ਬਾੜੀ ਵਿੱਚ ਲਗਾ ਸਕਦੇ ਹੋ। ਅਤੇ ਉਹਨੂੰ ਲਗਾਉਣ ਨਾਲ ਕੀ ਹੈ ਕਿ ਜਿਹੜੇ ਕੀਟ ਪਤੰਗੇ ਆਉਂਦੇ ਨੇ ਤੁਹਾਡੇ ਫਸਲ ਇਹਨਾਂ ਨੂੰ ਮਤਲਬ ਸਬਜ਼ੀਆਂ ਨੂੰ ਖਰਾਬ ਕਰਦੇ ਨੇ, ਉਹ ਕੀਟ ਪਤੰਗੇ ਇਹਨਾਂ ਨੂੰ ਖਰਾਬ ਨਹੀਂ ਕਰਦੇ ਹੈਗੇ, ਫਿਰ ਉਹ ਉਸਦੇ ਨਾਲ ਯੂਜ਼ ਮਤਲਬ ਉਹਨਾਂ ਦੇ ਨਾਲ ਚਿਪਕ ਜਾਂਦੇ ਨੇ। ਆਹ ਦੇਖੋ ਜੀ, ਆਹ ਸਾਡੇ ਇੱਥੇ ਗੋਹਾ ਸੁੱਟਿਆ ਹੋਇਆ ਇਹਨਾਂ ਨੇ, ਮਤਲਬ ਰੂੜੀ ਹੈ ਸਾਡੇ। ਇਹ ਅਸੀਂ ਮੈਂ ਸਾਲ ਜਾਂ ਛੇ ਮਹੀਨੇ ਵਿੱਚ ਇੱਕ ਅੱਧੀ ਵਾਰੀ ਅਸੀਂ ਇਹਦਾ ਛਿੜਕਾਅ ਕਰ ਦਿੰਦੇ ਹਾਂ, ਬਹੁਤੀ ਜ਼ਿਆਦਾ ਵੀ ਨਹੀਂ ਪਾਉਣੀ ਚਾਹੀਦੀ ਖਾਦ, ਫਿਰ ਖਰਾਬ ਵੀ ਕਰ ਦਿੰਦੀ ਹੈ। ਅਤੇ ਛੇ ਮਹੀਨੇ ਮਗਰੋਂ ਤੁਸੀਂ ਸਾਲ ਮਗਰੋਂ ਥੋੜ੍ਹੀ ਥੋੜ੍ਹੀ ਪਾ ਸਕਦੇ ਹੋ। ਅਤੇ ਆਹ ਦੇਖੋ ਮੈਂ ਗਮਲਿਆਂ ਵਿੱਚ ਹਰੇ ਮਟਰ ਦੇ ਬੀਜ ਲਾਏ ਸੀਗੇ, ਤੁਸੀਂ ਰਿਜ਼ਲਟ ਦੇਖ ਸਕਦੇ ਹੋ ਕਿੰਨੇ ਫੁੱਲ ਆਏ ਹੋਏ ਨੇ।
ਅਤੇ ਇਹ ਮੈਂ ਫਸਟ ਟਾਈਮ ਟਰਾਈ ਕੀਤਾ ਸੀਗਾ, ਬਟ ਮਟਰ ਲੱਗੇ ਜ਼ਰੂਰ ਨੇ, ਇਹ ਤਾਂ ਨਹੀਂ ਹੈਗਾ ਕਿ ਲੱਗੇ ਨਹੀਂ ਹੈਗੇ। ਜਿੱਦਾਂ ਚਾਹ ਪੱਤੀ ਵਗੈਰਾ ਰਾਖ ਇਸ ਵਿੱਚ ਵੀ ਰਾਖ ਜ਼ਿਆਦਾ ਸੁਆਹ ਪਾਈ ਹੋਈ ਹੈ ਮੇਰੀ, ਜਾਂ ਇਸ ਵਿੱਚ ਆਹ ਜਿਹੜੇ ਆਪਣੇ ਛਿਲਕੇ ਵਗੈਰਾ ਦੇ ਨੇ ਉਹਨਾਂ ਦਾ ਪਾਣੀ ਪਾਇਆ ਹੋਇਆ, ਚਾਹ ਪੱਤੀ ਵਗੈਰਾ ਯੂਜ਼ ਕੀਤੀ ਹੋਈ ਹੈ। ਕੋਈ ਮੈਂ ਕਦੇ ਕੋਈ ਕੈਮੀਕਲਸ ਵਗੈਰਾ ਅਸੀਂ ਦਵਾਈ ਵਗੈਰਾ ਨਹੀਂ ਯੂਜ਼ ਕੀਤੀ ਹੈਗੀ, ਸਪਰੇਅ ਕੋਈ ਨਹੀਂ ਕੀਤੀ ਹੈਗੀ। ਦੇਖੋ, ਸਪਰੇਅ ਵਾਲੀ ਦਵਾਈ ਖਾਣ ਦਾ ਤਾਂ ਕੋਈ ਫਾਇਦਾ ਹੀ ਹੈ ਨਹੀਂ ਜੇ ਘਰੇ ਸਬਜ਼ੀ ਲਗਾਉਣੀ ਆ। ਇਹਨਾਂ ਨੂੰ ਫੁੱਲ ਆਉਣੇ ਮਤਲਬ ਪੂਰੇ ਸਟਾਰਟ ਹੋ ਚੁੱਕੇ ਨੇ, ਮਟਰ ਬਣ ਵੀ ਗਏ ਕਈ। ਇਹ ਮੈਂ ਫਸਟ ਟਾਈਮ ਟਰਾਈ ਕੀਤਾ ਸੀਗਾ ਗਮਲਿਆਂ ਵਿੱਚ ਲਾਉਣਾ। ਤਿੰਨ ਚਾਰ ਬੀਜੇ ਸੀਗੇ ਔਰ ਤਿੰਨ ਤੇ ਤਿੰਨ ਚਾਰ ਬੂਟੇ ਲੱਗ ਚੁੱਕੇ ਨੇ ਪੂਰੇ, ਉਹੀ ਜਿਹੜੇ ਬੀਜ ਬੀਜੇ ਸੀਗੇ, ਅਤੇ ਸੋਹਣੀ ਗਰੋਥ ਹੋਈ ਹੈ ਇਹਨਾਂ ਦੀ। ਆਹ ਦੇਖੋ ਜੀ, ਜਿਹੜੀ ਹੁਣ ਰਾਖ ਹੈ ਇਹ ਆਪਣੀ ਇਹ ਆਪਣੀ ਰਾਖ ਜਾਂ ਤਾਂ ਆਪਣੇ ਬਾਲਣ ਹੁੰਦਾ ਜਾਂ ਆਪਣੇ ਪਾਥੀਆਂ ਹੁੰਦੀਆਂ ਨੇ, ਉਹਨੂੰ ਜਾਲ ਕੇ ਸੁਆਹ ਬਣਦੀ ਹੈ। ਜਿਹੜੇ ਪਿੰਡਾਂ ਵਿੱਚ ਰਹਿੰਦੇ ਨੇ ਉਹਨਾਂ ਨੂੰ ਤਾਂ ਹੁਣ ਪਤਾ ਹੈ, ਜਿਹੜੇ ਸ਼ਹਿਰਾਂ ਵਿੱਚ ਰਹਿੰਦੇ ਨੇ ਉਹਨਾਂ ਨੂੰ ਘੱਟ ਪਤਾ। ਅਤੇ ਇਹ ਆਪਣੀਆਂ ਜੋ ਛਟੀਆਂ ਹੁੰਦੀਆਂ ਨੇ, ਇਹਨਾਂ ਨੂੰ ਛਟੀਆਂ ਕਹਿ ਦਿੰਦੇ ਨੇ, ਬਾਲਣ ਕਹਿ ਦਿੰਦੇ ਨੇ। ਇੱਕ ਇਹ ਹੋਈਆਂ, ਇੱਕ ਪਾਥੀਆਂ ਹੋਈਆਂ। ਪਾਥੀਆਂ ਆਮ ਤੌਰ 'ਤੇ ਪਿੰਡਾਂ ਵਿੱਚ ਬੁੜੀਆਂ ਮਤਲਬ ਪੱਥਦੀਆਂ ਨੇ, ਸ਼ਹਿਰਾਂ ਵਿੱਚ ਤਾਂ ਕੋਈ ਵਰਤਦਾ ਨਹੀਂ ਹੈਗਾ। ਸ਼ਹਿਰਾਂ ਵਿੱਚ ਤਾਂ ਪਿੰਡਾਂ ਤੋਂ ਹੀ ਲੋਕ ਖਰੀਦ ਕੇ ਲੈ ਕੇ ਜਾਂਦੇ ਨੇ। ਅਤੇ ਇਹਨਾਂ ਨੂੰ ਫਿਰ ਜਦੋਂ ਆਪਾਂ ਜਾਲਦੇ ਹਾਂ, ਅੱਗ ਬਲਦੀ ਹੈ ਤਾਂ ਉਹਨਾਂ ਦੀ ਸੁਆਹ ਬਣਦੀ ਹੈ ਅਤੇ ਉਹੀ ਸੁਆਹ ਨੂੰ ਅਸੀਂ ਇੱਥੇ ਇਹਦੇ ਵਿੱਚ ਯੂਜ਼ ਕਰਦੇ ਹਾਂ। ਮੈਂ ਆਪਣੇ ਇਹੀ ਯੂਜ਼ ਕਰਦੀ ਹੁੰਦੀ ਹਾਂ। ਆਹ ਦੇਖੋ, ਸੁਆਹ ਮੇਰੀ ਸਾਰੇ ਕਿਤੇ ਸਿੱਟੀ ਹੋਈ ਹੈ ਲਗਭਗ। ਹਾਂਜੀ, ਜਿਹੜੇ ਸ਼ਹਿਰਾਂ ਵਿੱਚ ਰਹਿੰਦੇ ਨੇ ਉਹਨਾਂ ਨੂੰ ਸ਼ਾਇਦ ਘੱਟ ਪਤਾ ਹੋਊਗਾ, ਇਹ ਹੁੰਦੀਆਂ ਨੇ ਪਾਥੀਆਂ। ਅਤੇ ਆਪਾਂ ਜਿੱਦਾਂ ਆਪਣੀਆਂ ਛਟੀਆਂ ਨੇ, ਬਾਲਣ ਹੈ, ਉਹ ਲਾ ਕੇ ਇਹਦੇ ਵਿੱਚ ਆਹ ਨਾਲ ਪਾਥੀਆਂ ਲਾ ਕੇ ਇਹਨਾਂ ਨੂੰ ਬਾਲਣ ਤੋਂ ਬਾਅਦ ਜਿਹੜੀ ਸੁਆਹ ਬਣਦੀ ਹੈ, ਉਹ ਸੁਆਹ ਮੈਂ ਪਾਉਂਦੀ ਹੁੰਦੀ ਹਾਂ ਬੂਟਿਆਂ ਵਿੱਚ। ਇਹ ਮਤਲਬ ਇੱਕ ਤਰ੍ਹਾਂ ਉਹਨਾਂ ਨੂੰ ਨਾ ਮਤਲਬ ਵਿਟਾਮਿਨ ਪ੍ਰੋਟੀਨ ਦਾ ਕੰਮ ਕਰਦੀ, ਜਿੱਦਾਂ ਕਿ ਬੰਦਿਆਂ ਨੂੰ ਚਾਹੀਦਾ ਹੁੰਦਾ ਵਿਟਾਮਿਨ, ਪ੍ਰੋਟੀਨ, ਕੈਲਸ਼ੀਅਮ, ਇਹ ਉਸ ਚੀਜ਼ ਦਾ ਹੀ ਕੰਮ ਕਰਦੀ ਹੈ। ਬਸ ਤੁਸੀਂ ਇਹ ਸਮਝ ਲਓ ਕਿ ਉਹਨਾਂ ਵਾਸਤੇ ਬਹੁਤ ਜ਼ਿਆਦਾ ਪੌਸ਼ਟਿਕ ਆਹਾਰ ਹੈ। ਇਹਨਾਂ ਤੋਂ ਬਿਨਾਂ ਮਤਲਬ ਉਹਨਾਂ ਦਾ ਵਾਧਾ ਫੁੱਲਾ, ਮਤਲਬ ਵਧਣਾ ਫੁੱਲਣਾ ਰੁਕ ਜਾਂਦਾ। ਆਹ ਦੇਖੋ, ਆਹ ਸੁਆਹ ਹੁੰਦੀ ਹੈ, ਇਹ ਸੁਆਹ ਨੂੰ ਆਪਾਂ ਪਾਉਂਦੇ ਹਾਂ। ਆਹ ਦੇਖੋ, ਮੈਂ ਜਿੱਦਾਂ ਮਟਰਾਂ ਵਿੱਚ ਪਾ ਕੇ ਤੁਹਾਨੂੰ ਦਿਖਾਇਆ ਸੀਗਾ। ਅਤੇ ਤੁਸੀਂ ਵੱਧ ਤੋਂ ਵੱਧ ਇਸ ਚੀਜ਼ ਨੂੰ ਯੂਜ਼ ਕਰੋ। ਮੈਂ ਇਸੇ ਚੀਜ਼ ਦੀ ਐਡਵਾਈਸ ਦਊਂਗੀ ਕਿ ਇਸ ਚੀਜ਼ ਨੂੰ ਵੱਧ ਯੂਜ਼ ਕਰੋ, ਕੈਮੀਕਲਸ ਤੋਂ ਬਚੋ। ਅਤੇ ਇੱਕ ਤੁਹਾਨੂੰ ਮੈਂ ਹੋਰ ਚੀਜ਼ ਦੱਸਦੀ ਹਾਂ, ਆਪਣਾ ਕੂੜਾ ਵਾਧੂ ਹੁੰਦਾ ਹੈ ਨਾ ਘਰਾਂ ਵਿੱਚ, ਆਪਣੀ ਕਿਚਨ ਦੀ ਜਿਹੜੀ ਗਾਰਬੇਜ ਹੁੰਦੀ ਹੈ, ਮਟਰਾਂ ਦੇ ਛਿਲਕੇ ਹੋਏ, ਪਿਆਜ਼ਾਂ ਦੇ, ਆਲੂਆਂ ਦੇ, ਮਤਲਬ ਜੋ ਵੀ ਆਪਣੀ ਗਾਰਬੇਜ ਹੁੰਦੀ ਹੈ, ਬਿਨਾਂ ਕਿਸੇ ਲਿਫਾਫੇ, ਪੋਲੀਥੀਨ ਜਾਂ ਦਵਾਈਆਂ ਦੇ ਪੱਤੇ ਤੋਂ ਇਹਨਾਂ ਚੀਜ਼ਾਂ ਨੂੰ ਕੱਢ ਦੇਣਾ। ਆਹ ਦੇਖੋ, ਜਿੰਨੀ ਵੀ ਮੇਰੀ ਗਾਰਬੇਜ ਹੈ ਕਿਚਨ ਦੀ ਹੈ ਨਾ, ਮੈਂ ਇਹਨੂੰ ਕੀ ਕਰਨਾ, ਇੱਕ ਸਟੋਰ ਕਰਕੇ ਰੱਖਣਾ। ਇਹਦਾ ਇੱਕ ਬਹੁਤ ਹੀ ਵਧੀਆ ਮਤਲਬ ਆਪਣੇ ਸਬਜ਼ੀਆਂ ਵਾਸਤੇ ਪੌਸ਼ਟਿਕ ਆਹਾਰ ਬਣਾ ਰਹੀ ਹਾਂ। ਸਬਜ਼ੀਆਂ ਦੇ ਪੱਤਿਆਂ ਅਤੇ ਛਿਲਕਿਆਂ ਤੋਂ ਹੀ ਘਰੇ ਇੱਕ ਇਹਨਾਂ ਲਈ ਆਪਣੇ ਸਬਜ਼ੀਆਂ ਲਈ ਪੌਸ਼ਟਿਕ ਆਹਾਰ ਬਣਾ ਰਹੀ ਹਾਂ। ਤੁਸੀਂ ਕਰਨੇ ਘੜਾ ਘੜੇ ਵਿੱਚ ਪਾਣੀ ਲੈਣਾ, ਅੱਧਾ ਕੁ ਉਹਨੂੰ ਕਰ ਲਿਓ ਪਾਣੀ ਦਾ, ਅਤੇ ਉਹਦੇ ਵਿੱਚ ਜਿੰਨੀ ਵੀ ਤੁਹਾਡੇ ਗੋਭੀ ਦੇ ਪੱਤੇ ਨੇ, ਆਲੂ, ਪਿਆਜ਼ਾਂ, ਅਦਰਕ ਅਤੇ ਜੋ ਵੀ ਗਾਰਬੇਜ ਹੈ ਤੁਹਾਡੀ ਹੈ ਨਾ, ਛਿਲਕੇ ਇਹ ਸਾਰੇ ਮਤਲਬ ਇਹਦੇ ਵਿੱਚ ਪਾ ਦੇਣੇ ਨੇ ਅਤੇ ਇਹਨੂੰ ਇੱਕ ਮਹੀਨਾ ਕਮ ਸੇ ਕਮ ਰੱਖਣਾ। ਇਹ ਮੈਂ ਇੱਕ ਗੱਲ ਹੋਰ ਦੱਸ ਦਿੰਦੀ ਹਾਂ ਕਿ ਇਹਦੇ ਵਿੱਚੋਂ ਸਮੈਲ ਬਹੁਤ ਜ਼ਿਆਦਾ ਗੰਦੀ ਆਉਂਦੀ, ਇਸ ਲਈ ਜਿਹਨੂੰ ਨਹੀਂ ਪਸੰਦ ਹੈਗਾ ਤਾਂ ਉਹ ਪਲੀਜ਼ ਅਵੋਇਡ ਕਰਨ। ਅਤੇ ਜਿਹੜੇ ਜਿਹੜੇ ਚਾਹੁੰਦੇ ਨੇ ਕਿ ਹਾਂ ਅਸੀਂ ਔਰਗੈਨਿਕ ਤਰੀਕੇ ਨਾਲ ਆਪਣੀਆਂ ਸਬਜ਼ੀਆਂ ਬਣਾਉਣੀਆਂ ਨੇ, ਔਰਗੈਨਿਕ ਤਰੀਕੇ ਨਾਲ ਖਾਣੀਆਂ ਨੇ, ਪਰ ਅਤੇ ਆਪਣੇ ਘਰੇ ਉਗਾਉਣੀਆਂ ਨੇ, ਤਾਂ ਉਹ ਇਹ ਤਰੀਕਾ ਵਰਤ ਸਕਦੇ ਨੇ। ਇਹਦੇ ਬਹੁਤ ਹੀ ਜ਼ਿਆਦਾ ਯੂਜ਼ਫੁਲ ਹੈ ਇਹ। ਮੈਂ ਇਹ ਖੁਦ ਟਰਾਈ ਕਰਕੇ ਦੇਖਿਆ। ਦੇਖੋ ਜਿਹੜਾ ਇਹਦਾ ਪਾਣੀ ਸੀਗਾ, ਮਹੀ ਦੋ ਹਫ਼ਤੇ ਦੇ ਵੱਧ ਤੋਂ ਵੱਧ ਤੁਸੀਂ ਦੋ ਹਫ਼ਤੇ ਰੱਖ ਲਓ। ਦੋ ਹਫ਼ਤਿਆਂ ਵਿੱਚ ਤੁਸੀਂ ਡੰਡੇ ਦੀ ਮਦਦ ਨਾਲ ਇਹਨੂੰ ਹਿਲਾਈ ਜਾਣਾ। ਜਦੋਂ ਇਹਦਾ ਪਾਣੀ, ਜਦੋਂ ਪੱਤੇ ਜੇ ਗਲ ਗਏ, ਫਿਰ ਜਿਹੜਾ ਇਹਦਾ ਪਾਣੀ ਹੋਊਗਾ, ਉਹ ਪਾਣੀ ਜੋ ਇਹਨਾਂ ਲਈ ਮਤਲਬ ਸਬਜ਼ੀਆਂ ਲਈ ਇੱਕ ਅਮ ਵਰਦਾਨ ਹੈ। ਮੈਂ ਇਹ ਖੁਦ ਯੂਜ਼ ਕੀਤਾ ਹੈ ਅਤੇ ਤੁਹਾਨੂੰ ਇਸ ਲਈ ਤੁਹਾਨੂੰ ਦੱਸ ਰਹੀ ਹਾਂ ਕਿ ਤੁਸੀਂ ਇਹ ਜਿਹੜੇ ਪੱਤਾ ਮਤਲਬ ਪੱਤੇ ਗਲ ਕੇ ਨਾ ਜਿਹੜਾ ਪਾਣੀ ਹੋਊਗਾ ਉਹਨੂੰ ਤੁਸੀਂ ਛਾਣ ਕੇ ਪਾ ਦਿਓ, ਚਾਹੇ ਚਾਹੇ ਦੂਜੇ ਲੋਟੇ ਪਾ ਦਿਓ ਆਪਣੇ ਸਬਜ਼ੀਆਂ ਦੇ ਵਿੱਚ, ਜਿਹੜੀ ਵੀ ਸਬਜ਼ੀ ਤੁਸੀਂ ਫਲ ਲਾਏ ਹੋਏ ਨੇ ਬਾਹਰ, ਅਤੇ ਤੁਸੀਂ ਇਹਦਾ ਰਿਜ਼ਲਟ ਦੂਏ ਦਿਨ ਤੁਹਾਨੂੰ ਦੇਖਣ ਨੂੰ ਮਿਲੂਗਾ। ਬਹੁਤ ਹੀ ਵਧੀਆ ਪੌਸ਼ਟਿਕ ਆਹਾਰ ਹੈ, ਇਹਨੂੰ ਜ਼ਰੂਰ ਟਰਾਈ ਕਰਕੇ ਦੇਖਿਓ। ਪਾਣੀ ਲੈ ਲੈਣਾ ਘੜੇ ਵਿੱਚ ਅਤੇ ਉਹਦੇ ਵਿੱਚ ਸਾਰੇ ਛਿਲਕੇ ਪਾ ਦੇਣੇ ਨੇ, ਉਹਨੂੰ ਹਿਲਾਈ ਜਾਣਾ ਹਫ਼ਤੇ ਵਿੱਚ ਦੋ ਤਿੰਨ ਵਾਰੀ, ਅਤੇ ਜਿਹੜਾ ਪਾਣੀ ਫਿਰ ਮਤਲਬ ਮਿਕਸਅਪ ਹੋ ਜਾਊਗਾ, ਜਦੋਂ ਗਲ ਜਾਣਗੇ ਪੱਤੇ, ਜਿਹੜਾ ਪਾਣੀ ਉੱਪਰ ਆ ਜਾਊਗਾ ਗੰਦਾ ਜਿਹਾ ਪਾਣੀ ਹੈ ਨਾ, ਅਤੇ ਉਹ ਹੀ ਪਾਣੀ ਨੇ ਕੰਮ ਕਰਨਾ। ਇਹ ਬਹੁਤ ਵਧੀਆ ਪੌਸ਼ਟਿਕ ਆਹਾਰ ਹੈ ਆਪਣੇ ਮਤਲਬ ਸਬਜ਼ੀਆਂ ਵਾਸਤੇ। ਇਹਨੂੰ ਤੁਸੀਂ ਟਰਾਈ ਕਰਕੇ ਦੇਖਿਓ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਇਹ ਤੁਹਾਡੇ ਸਬਜ਼ੀਆਂ ਲਈ ਇੱਕ ਅੰਮ੍ਰਿਤ ਵਰਦਾਨ ਹੈ। ਵੀਡੀਓ ਵਧੀਆ ਲੱਗੀ ਹੋਵੇ। ਅਤੇ ਹੁਣ ਤੁਹਾਨੂੰ ਮੈਂ ਦਿਖਾਉਂਦੀ ਹਾਂ, ਪਹਿਲਾਂ ਜਿਹੜਾ ਚੀਕੂ ਦਾ ਬੂਟਾ ਦਿਖਾਇਆ ਸੀ, ਆ ਦਿਖਾਉਂਦੀ ਹਾਂ। ਦੇਖੋ ਇਹਨੂੰ ਚੀਕੂ ਲੱਗਿਆ ਇੱਕ ਛੋਟਾ ਜਿਹਾ, ਤੁਸੀਂ ਦੇਖ ਸਕਦੇ ਹੋ। ਹੋਰ ਵੀ ਇਹਦੇ ਫਲ ਜਿਹੇ ਆ ਰਹੇ ਨੇ। ਮੈਨੂੰ ਉਮੀਦ ਨਹੀਂ ਸੀ ਕਿ ਇੰਨੀ ਛੇਤੀ ਇਹਨੂੰ ਲੱਗਣ ਲੱਗ ਜਾਣਗੇ। ਆ ਦੇਖੋ ਇੱਕ ਚੀਕੂ ਲੱਗਿਆ ਹੋਇਆ ਨਾ। ਅਤੇ ਜੇ ਮੇਰੀ ਵੀਡੀਓ ਤੁਹਾਨੂੰ ਥੋੜ੍ਹੀ ਬਹੁਤੀ ਵਧੀਆ ਲੱਗਦੀ ਹੈ ਤਾਂ ਪਲੀਜ਼ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਓ। ਮੈਨੂੰ ਬੜੀ ਖੁਸ਼ੀ ਹੋਈ ਕਿ ਮੇਰਾ ਇਹ ਚੀਕੂ ਲੱਗਿਆ ਆ। ਤੁਸੀਂ ਦੇਖ ਸਕਦੇ ਹੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।